ਬਲਵਿੰਦਰ ਸਿੰਘ ਜੀ ਕਿਹੜੀ ਜਗ੍ਹਾ ਤੋਂ ਪਿੰਡ ਤੇ ਡਾਕਾ ਨਾ ਹਿਵਾਲਾ ਜੀ ਜਿਲ੍ਹਾ ਹੁਸ਼ਿਆਰ ਤੋਂ ਓਕੇ ਆਪਾਂ ਤੁਹਾਨੂੰ ਬੋਡੀ ਸਾਬ ਦੇ ਪੰਜ ਤਰ੍ਹਾਂ ਦੇ ਜੂਸ ਦੇ ਗਏ ਸੀ ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ ਜੀ ਮੈਨੂੰ ਬਲੱਡ ਪ੍ਰੈਸ਼ਰ ਸੀ ਜੀ ਸ਼ੂਗਰ ਸੀਗੀ ਜੀ ਜੇ ਯੂਰੀਆ ਕੈਸਟ ਸੀਗਾ ਤੇ ਮੇਰਾ ਲੱਕ ਦੁਖਦਾ ਹੋਇਆ ਲੱਕ ਦੁਖਦਾ ਸੀ ਵੀਕਨੈਸ ਰਹਿੰਦੀ ਸੀ ਖੇਤਾਂ ਦੇ ਕੰਮ ਕਰਦੇ ਦਿੱਕਤ ਆਉਂਦੀ ਸੀ ਕੋਈ ਹਾਂਜੀ ਹਾਂਜੀ ਸਾਹ ਚੜਨ ਆਪਾਂ ਚਾਹੀ ਸਾਹ ਚੜਨਾਂ ਦੇ ਜਿਆਦਾ ਦਿਨ ਕੰਮ ਨਹੀਂ ਕਰ ਪਾਉਂਦੇ ਸੀ ਹਾਂਜੀ ਹਾਂਜੀ ਤੇ ਇਹ ਪ੍ਰੋਬਲਮਾ ਕਿੰਨੇ ਕ ਸਮੇਂ ਤੋਂ ਸੀ ਆਪਾਂ ਨੂੰ ਇਹ ਅਤੇ ਲੋਕ ਕੋਰੋਨਾ ਹੋਈ ਉਹ ਤੋਂ ਉਹ ਤੋਂ ਘੱਟ ਕੰਮ ਆ ਜੀ ਓਕੇ ਯਾਨੀ ਕਿ ਚਾਰ ਪੰਜ ਸਾਲ ਤੋਂ ਤੁਹਾਨੂੰ ਇਹ ਦਿੱਕਤਾਂ ਸੀ ਹਾਂ ਹਾਂਜੀ ਹਾਂਜੀ ਹੁਣ ਤੋਂ ਬੋਡੀ ਸਰਵ ਦੇ ਪੰਜ ਦਾ ਜੂਸ ਵਰਤੇ ਆ ਉਹ ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਮੈਂ ਫਰਕ ਹੋ ਆ ਜੀ ਕਾਫੀ ਮੈਂ ਠੀਕ ਹੋ ਆ ਜੀ ਹੁਣ ਬਾਹਰ ਵੀ ਕੰਮ ਕਰਨੀ ਲੱਗ ਜੀ ਜਦ ਲਈ ਕੰਮ ਕਰ ਕਰੇ ਥਕਾਵਟ ਹੁੰਦੀ ਆ ਹਾਂਜੀ ਜੀ ਹੁਣ ਨਹੀਂ ਹੁੰਦੀ ਨਹੀਂ ਹੁੰਦੀ ਜੀ ਔਰ ਜਿਹੜੀ ਤੁਹਾਨੂੰ ਜਿਹੜੀ ਥਕਾਵਟ ਸੀ ਜਾਂ ਪੇਨ ਹੁੰਦੀ ਸੀ ਉਹ ਤੋਂ ਕੇਰ ਲੀਵ ਮੰਨ ਲਿਆ ਅੱਜ ਕਿਵੇਂ ਕੀ ਕਹਿਣਾ ਚਾਹੁੰਦੇ ਹੋ ਉਹ ਤੋਂ ਠੀਕ ਆ ਜੀ ਤੇ ਜਿਹੜੇ ਬਾਡੀ ਸਰਵਸ ਦਾ ਬਹੁਤ ਲੋਕ ਜਿਹੜੇ ਭਰੋਸਾ ਨਹੀਂ ਕਰ ਪਾਉਂਦੇ ਤਾਂ ਤੁਸੀਂ ਉਹਨੂੰ ਕੀ ਕਹਿਣਾ ਚਾਹੋਗੇ ਵੀ ਸਰਵਸ ਪੈਕ ਨੂੰ ਵਰਤਣਾ ਚਾਹੀਦਾ ਹੈ? ਹਾਂਜੀ ਹਾਂਜੀ ਮੈਂ ਤਾਂ ਠੀਕ ਆ ਜੀ ਇਹਨਾਂ ਓਕੇ ਯਾਨੀ ਤੁਸੀਂ ਆਪਣੇ ਬਾਅਦ ਇਹ ਦੂਜਾ ਸਰਵਸ ਪੈਕ ਸ਼ੁਰੂ ਕੀਤਾ ਹੈ ਇਹ ਕੋਰਸ ਪੂਰਾ ਕਰਦੇ ਹੋ ਆਪਣੇ ਘਰ ਤੇ ਆਪਣੇ ਪਰਿਵਾਰ ਵਾਲੇ ਵਾਸਤੇ ਵਜੇ ਸ਼ੁਰੂ ਕੀਤਾ ਹੈ ਨਾ? ਹਾਂਜੀ ਤਾਂ ਜਿਹੜੇ ਪਰਿਵਾਰ ਹੈਗੇ ਹੋਰ ਉਹਨਾਂ ਨੂੰ ਵਰਤਣਾ ਚਾਹੀਦਾ ਹੈ। ਹਾਂਜੀ ਹਾਂਜੀ ਥੈਂਕ ਯੂ ਜੀ ਧੰਨਵਾਦ